ਸਰ, ਅੱਜ ਦੱਸ ਦੋਗੇ ਅੱਜ ਜਿਹੜੀ ਆਪਰੇਸ਼ਨ ਚਲਾਇਆ ਗਿਆ ਜੀ ਪੁਲਿਸ?
ਅੱਜ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਸ਼ੁਰੂ ਕੀਤਾ ਗਿਆ ਪੂਰੇ ਪੰਜਾਬ ਵਿੱਚ, ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਸੋ ਉਸ ਕੋਆਰਡੀਨੇਟ ਸਰਚ ਆਪਰੇਸ਼ਨ ਦੇ ਤਹਿਤ ਇੱਥੇ ਢਿਆ ਬਸਤੀ ਵਿੱਚ ਵੀ ਕੀਤਾ ਗਿਆ ਤੇ ਭਰਤ ਨਗਰ ਵੀ ਕੀਤਾ ਗਿਆ ਸ਼ਹਿਰ ਦੇ ਵਿੱਚ। ਇਸ ਤੋਂ ਇਲਾਵਾ ਪੰਜ ਜਗ੍ਹਾ ਹੋਰ ਨੇ ਪੂਰੇ ਜ਼ਿਲ੍ਹੇ ਵਿੱਚ ਜਿੱਥੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਹਜੇ ਤੱਕ ਸਾਨੂੰ ਜਿਹੜੀ ਕਾਮਯਾਬੀ ਮਿਲੀ ਹੈ, ਤਿੰਨ ਪਰਚੇ ਦਰਜ ਕੀਤੇ ਗਏ ਨੇ ਤੇ ਦੋ ਬੰਦੇ ਤੇ ਇੱਕ ਲੇਡੀ ਨੂੰ ਅਰੈਸਟ ਕੀਤਾ ਗਿਆ ਉਹਦੇ ਵਿੱਚ। ਤੇ ਨਾਲ ਦੀ ਨਾਲ ਹੀ ਕੁਝ ਸਾਨੂੰ ਸ਼ੱਕੀ ਵਹੀਕਲ, ਕੁਝ ਸ਼ੱਕੀ ਟੂ ਵੀਲਰ ਤੇ ਸ਼ੱਕੀ ਫੋਰ ਵੀਲਰ ਮਿਲੇ ਨੇ। ਉਹਨਾਂ ਨੂੰ ਵੀ ਅਸੀਂ ਆਪਣੇ ਕਬਜ਼ੇ ਵਿੱਚ ਲਿਆ ਤੇ ਵੈਰੀਫਾਈ ਕਰਾਂਗੇ। ਜੇ ਉਹ ਕੋਈ ਚੋਰੀ ਦਾ ਮਿਲਦਾ ਜਾਂ ਕੋਈ ਇਲੀਗਲ ਮਿਲਦਾ, ਉਹਦੇ ਹਿਸਾਬ ਨਾਲ ਉਹਦੇ ਤੇ ਵੀ ਕਾਰਵਾਈ ਕੀਤੀ ਜਾਊਗੀ। ਹਾਂਜੀ, ਰਿਕਵਰੀ ਹੋਈ ਹੈ। ਸੋ ਜਿਵੇਂ ਮੈਂ ਦੱਸਿਆ ਕਿ ਤਿੰਨ ਪਰਚੇ ਦਰਜ ਹੋਏ ਨੇ, ਸੋ ਸਾਰੀ ਟੋਟਲ ਰਿਕਵਰੀ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਊਗੀ ਪੂਰੇ ਜ਼ਿਲ੍ਹੇ ਦੀ। ਇੱਕ ਵਾਰੀ ਕੋਆਰਡੀਨੇਟ ਸਰਚ ਆਪਰੇਸ਼ਨ ਖਤਮ ਹੋ ਲਵੇ, ਉਸ ਤੋਂ ਬਾਅਦ ਫਿਰ ਤੁਹਾਡੇ ਨਾਲ ਰਿਕਵਰੀ ਸ਼ੇਅਰ ਕੀਤੀ ਜਾਊਗੀ।
ਪਿਛਲੀ ਦੋ
ਸਰ, ਕਿਹੜੀ ਕਿਹੜੀ ਜਗ੍ਹਾ ਤੇ ਅੱਜ ਪਟਿਆਲੇ ਦੇ ਵਿੱਚ ਸਰਚ ਆਪਰੇਸ਼ਨ ਕੀਤਾ?
ਅੱਜ ਪਟਿਆਲਾ ਸ਼ਹਿਰ 'ਚ ਦੋ ਜਗ੍ਹਾ 'ਚ ਕੀਤਾ ਗਿਆ, ਭਰਤ ਨਗਰ ਤੇ ਢਿਆ ਬਸਤੀ। ਇਸ ਤੋਂ ਇਲਾਵਾ ਜਿਹੜੇ ਬਾਕੀ ਪੂਰੇ ਜ਼ਿਲ੍ਹੇ ਵਿੱਚ ਟੋਟਲ ਸੱਤ ਜਗ੍ਹਾ ਤੇ ਸਬ ਡਿਵੀਜ਼ਨ ਵਾਈਜ਼ ਕਰ ਰਹੇ ਹਾਂ। ਸੋ ਇਹਦੇ ਵਿੱਚ ਸਾਡੀ ਜਿਹੜੀ ਪੁਆਇੰਟਡ ਸਰਚ ਹੈ, ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਹੈ ਕਿ ਕਿਹੜੇ ਬੰਦੇ ਕੰਮ ਕਰਦੇ ਨੇ ਜਾਂ ਕਿਹੜੇ ਮਹੱਲੇ ਨੇ ਜਿੱਥੇ ਜ਼ਿਆਦਾ ਸ਼ਿਕਾਇਤ ਹੈ, ਉੱਥੇ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਾ ਰਿਹਾ।
ਸਰ, ਜਿਸ ਤਰ੍ਹਾਂ ਕਿ ਹੋਰ ਵੀ ਜਗ੍ਹਾ ਤੇ ਆਪਰੇਸ਼ਨ ਕੀਤੇ ਜਾਣਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ?
ਬਿਲਕੁਲ, ਇਹ ਕੋਆਰਡੀਨੇਟ ਸਰਚ ਆਪਰੇਸ਼ਨ ਜਿਵੇਂ ਮੈਂ ਦੱਸਿਆ ਕਿ ਇਹ ਅੱਗੇ ਵੀ ਜਾਰੀ ਰਹੂਗਾ। ਪਹਿਲਾਂ ਵੀ ਅਸੀਂ ਕੀਤਾ ਸੀਗਾ, ਮਹੀਨਾ ਪਹਿਲਾਂ ਵੀ ਕੀਤਾ ਸੀ। ਸੋ ਇਹ ਰੈਗੂਲਰਲੀ ਜਾਰੀ ਰਹਿਣਗੇ। ਪੂਰੇ ਪੰਜਾਬ 'ਚ ਜਦੋਂ ਹੁੰਦੇ ਆ, ਉਦੋਂ ਵੀ ਪਟਿਆਲਾ ਪੁਲਿਸ ਇਹਦੇ 'ਚ ਪਾਰਟਿਸਿਪੇਟ ਕਰਦੀ ਹੈ, ਬਟ ਅਦਰਵਾਈਜ਼ we district level ਤੇ ਵੀ ਅਸੀਂ ਕਰਦੇ ਰਹਿੰਦੇ ਹਾਂ, ਸਬ ਡਿਵੀਜ਼ਨ ਲੈਵਲ ਤੇ ਵੀ ਕਰਦੇ ਰਹਿੰਦੇ, ਸੋ ਇਹ ਕੰਟੀਨਿਊ ਰਹਿਣਗੇ।
ਸਰ, ਜਿਸ ਤਰ੍ਹਾਂ ਕਿ ਬੱਸ ਸਟੈਂਡ ਹੋ ਗਏ, ਰੇਲਵੇ ਸਟੇਸ਼ਨ ਤੋਂ, ਕਿਉਂਕਿ ਸ਼- ਅਹ ਜਿਹੜੇ ਨਸ਼ਾ ਤਸਕਰ ਕਾਫੀ ਉਹਨਾਂ ਦੇ ਵਿੱਚ ਹੀ ਆਉਂਦੇ ਨੇ, ਉਹਨਾਂ ਦੇ ਵਿੱਚ ਵੀ ਸਰਚ ਆਪਰੇਸ਼ਨ ਕੀਤੇ?
ਦੇਖੋ, ਜਿਹੜਾ ਮੀਨਸ ਆਫ ਟਰਾਂਸਪੋਰਟ ਹੋਊਗਾ, ਉੱਥੇ ਜ਼ਿਆਦਾ ਚਾਂਸਸ ਹੁੰਦੇ ਆ ਨਸ਼ਾ ਬਰਾਮਦ ਹੋਣ ਦੇ ਵੀ। ਸੋ ਅਸੀਂ regularly coordinate search operation bus stand ਤੇ ਵੀ ਕਰਦੇ ਰਹੇ ਹਾਂ। ਸੋ ਪਿਛਲੇ ਦਸ ਦਿਨ ਪਹਿਲਾਂ ਵੀ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨ, ਜਿਵੇਂ ਮੈਂ ਦੱਸਿਆ, ਬੱਸ ਸਟੈਂਡ ਦਾ ਵੀ ਕੀਤਾ ਸੀ, ਸੋ ਰੇਲਵੇ ਸਟੇਸ਼ਨ ਦਾ ਵੀ ਕਰ ਰਹੇ ਹਾਂ ਅਸੀਂ। ਇਹਦੇ ਤੇ ਸਾਡੀ ਇੰਟੈਲੀਜੈਂਸ ਨਾਲ ਵੀ ਪ੍ਰੋਪਰ ਰਾਬਤਾ ਰਹਿੰਦਾ, ਐਸਟੀਐਫ ਨਾਲ ਵੀ ਰਾਬਤਾ ਰਹਿੰਦਾ, ਜਿਹੜੀ ਸਾਡੀ ਆਪਣੀ ਸਪੈਸ਼ਲ ਬ੍ਰਾਂਚ ਹੈ ਉਹਦੇ ਨਾਲ ਵੀ ਰਾਬਤਾ ਰਹਿੰਦਾ।
ਸਰ, ਪਟਿਆਲਾ ਬਾਰਡਰਾਂ ਦੇ ਉੱਪਰ ਕਿਸ ਤਰ੍ਹਾਂ ਦੀ ਨਿਗਰਾਨੀ ਕਰਨਗੇ?
ਜਿਹੜਾ ਸਾਡਾ ਇੰਟਰਸਟੇਟ ਬਾਰਡਰ ਹੈ, ਉਹਦੇ ਤੇ ਜਿਵੇਂ ਪਹਿਲਾਂ ਸੀਗਾ ਕਿ ਮੂਵਮੈਂਟ ਬਿਲਕੁਲ ਬੰਦ ਸੀ, ਟਰਾਂਸਪੋਰਟੇਸ਼ਨ ਨਹੀਂ ਸੀ, ਸੋ ਵਹੀਕਲ ਮੂਵਮੈਂਟ ਬਿਲਕੁਲ ਬੰਦ ਸੀ, ਜਿਹੜੇ ਧਰਨੇ ਲੱਗੇ ਹੋਏ ਸੀ, ਉਹ ਵਹੀਕਲ ਮੂਵਮੈਂਟ ਹੁਣ ਸ਼ੁਰੂ ਹੋਈ ਹੈ। ਸੋ ਉਹਦੇ ਤੇ ਜਿਹੜੀ ਸਾਡੀ ਸਰਪ੍ਰਾਈਜ਼ ਨਾਕਾਬੰਦੀ ਹੈ, ਸ਼ਿਫਟਿੰਗ ਨਾਕਾਬੰਦੀ ਹੈ, ਉਹ ਸਾਡੀ ਲੱਗਦੀ ਹੈ ਤਾਂ ਜੋ ਕੋਈ ਇਹੋ ਜਿਹਾ ਨਸ਼ਾ ਸਾਡੇ ਆਪਣੇ ਜ਼ਿਲ੍ਹੇ ਵਿੱਚ ਜਾਂ ਪੰਜਾਬ ਦੀ ਹਦੂਦ ਵਿੱਚ ਦਾਖਲ ਨਾ ਹੋ ਸਕੇ।
ਸਰ, ਇਲਾਕੇ ਦੇ ਲੋਕ ਕਹਿੰਦੇ ਆ ਕਿ ਪਹਿਲਾਂ ਉਰੇ ਬਹੁਤ ਆਵਾਜਾਈ ਸੀ, ਲਗਾਤਾਰ ਦੋ ਵਾਰ ਆਪਰੇਸ਼ਨ ਹੋਇਆ ਵੀ, ਮਾ- ਮਾਮਲੇ ਵੀ ਦਰਜ ਕੀਤੇ ਗਏ, ਬੰਦੇ ਗ੍ਰਿਫਤਾਰ ਕੀਤੇ ਗਏ। ਲੋਕਾਂ ਵੱਲੋਂ ਇਹ ਅਪੀਲ ਹੈ ਕਿ ਇੱਕ ਪੀਸੀਆਰ ਜ਼ਰੂਰ ਇਸ ਇਲਾਕੇ 'ਚ ਚਲਾਈ ਜਾਵੇ, ਕਿਉਂਕਿ ਜਿਹੜੇ ਰਾਤ ਨੂੰ ਹੁਣੇ ਕੁਝ ਨਸ਼ਾ ਸਪਲਾਈ ਕਰ ਰਹੇ ਆ।
ਨਹੀਂ, ਜਿਵੇਂ ਮੈਂ ਪਿਛਲੀ ਵਾਰੀ ਵੀ ਜਦੋਂ ਇੱਥੇ ਆਇਆ ਸੀ, ਉਦੋਂ ਵੀ ਇਹੀ ਲੋਕਾਂ ਦੀ ਇਨਪੁਟ ਸੀ ਕਿ ਰਾਤ ਵਾਲੇ ਆਪਾਂ ਇੱਥੇ ਕਵਰ ਪ੍ਰੋਵਾਈਡ ਕਰੀਏ। ਸੋ ਰਾਤ ਨੂੰ ਸਾਡੀ ਜਿਹੜੀ ਮੂਵਮੈਂਟ ਹੈ ਉਹ ਵਧਾਈ ਗਈ ਹੈ, ਪੀਸੀਆਰ ਦੀ ਮੂਵਮੈਂਟ ਵੀ ਵਧਾਈ ਗਈ ਹੈ ਤੇ ਜਿਹੜੀ ਸਟੇਸ਼ਨ ਕਰਨ ਦੀ ਪੀਸੀਆਰ ਦੀ ਗੱਲ ਹੈ, ਉਹ ਅਸੀਂ ਐਕਸਪਲੋਰ ਕਰ ਰਹੇ ਹਾਂ। ਸਾਰੇ ਜਿਹੜੇ ਪੀਸੀਆਰ ਨੇ, ਉਹਨਾਂ ਦੀਆਂ ਬੀਟਸ ਨੂੰ ਰੀਆਰਗੇਨਾਈਜ਼ ਕੀਤਾ ਜਾ ਰਿਹਾ। ਸੋ ਉਹ ਰੀਆਰਗੇਨਾਈਜ਼ ਕਰਕੇ ਕਿੱਥੇ ਕਿੱਥੇ ਸਟੇਸ਼ਨ ਕਰਨ ਦੀ ਲੋੜ ਹੈ, ਉਹਨਾਂ ਨੂੰ ਕੀਤਾ।